ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੱਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਰਾਜਸਥਾਨ ਦੇ ਬਿਲਕੁਲ ਨਾਲ ਹੀ ਪਿੰਡ ਆ ਜਿਹੜਾ ਵੀਰ ਜੀ ਉਹਨਾਂ ਦਾ। ਰੈਡੀਸਨ ਬਲੂ ਹੋਟਲ ਦੇ ਬਿਲਕੁਲ ਨਾਲ ਜਿਹੜਾ ਮੋੜ ਮੁੜਦਾ ਵਾ, ਉੱਥੇ ਥੋੜ੍ਹਾ ਜਿਹਾ ਅੱਗੇ ਆ ਕੇ ਵੀਰ ਜੀ ਉਹਨਾਂ ਦਾ ਘਰ ਹੈ ਜਿਹੜਾ ਮੇਨ ਰੋਡ ਦੇ ਲਾਗੇ ਹੀ। ਤੇ ਘਰ ਦੇ ਜਿਹੜੇ ਪਸ਼ੂ ਆ ਵੀਰ ਜੀ ਉਹਨਾਂ ਕੋਲੋਂ ਇਸ ਟਾਈਮ ਦੋ ਗਾਵਾਂ ਜਿਹੜੀਆਂ ਕਹਿੰਦੇ ਵੀ ਵਿੱਚ ਵੇਚਣੀਆਂ ਵਾ, ਤੇ ਦੋਵੇਂ ਸੂਈਆਂ ਸਵਾਈਆਂ ਤੇ ਦੋਵੇਂ ਸਾਹੀਵਾਲ ਗਾਵਾਂ। ਬਾਕੀ ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਗਾਵਾਂ ਦਾ, ਇਹ ਆ ਵੀ ਜਿਹਨੇ ਘਰ ਵਰਤਣ ਲਈ ਰੱਖਣੀਆਂ ਉਹਨਾਂ ਲਈ ਚੰਗੀਆਂ ਵਾ। ਤੇ ਬਾਕੀ ਇੱਥੇ ਆ ਕੇ ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਖੜੋ, ਬਾਹਰ ਤੁਹਾਨੂੰ ਚੰਗੀ ਤਰ੍ਹਾਂ ਤੋਰ ਕੇ ਕੱਲੀ ਕੱਲੀ ਗਾਂ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ। ਦੁੱਧ ਜ਼ਿਆਦਾ ਹੈ ਥੋੜ੍ਹਾ ਹੈ, ਆਪਣਾ ਇੱਥੋਂ ਪਹਿਲਾਂ ਹੀ ਵੇਚ ਚਾਖ ਕੇ ਲੈ ਜਾ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਹੀਰਾ ਜੀ, ਪਿੰਡ ਅਦਲੀ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ।
ਤੇ ਆਪਣਾ ਰੈਡੀਸਨ ਹੋਟਲ ਨਹੀਂ ਆ, ਇਹ ਤੋਂ ਸਿੱਧਾ ਰੋਡ ਆਪਣੇ, ਸਿੱਧਾ ਆਪਣੇ ਡੇਰੇ ਤੋਂ ਬਾਹਰ ਪੈਲੀਆਂ ਬੈਕਾਂ ਦੇ ਰਹਿੰਦੇ ਆ, ਤੇ ਸਿੱਧਾ ਹੀ ਆਪਣਾ ਡੇਰੇ ਤੋਂ ਹੁੰਦਾ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਨਾਲ ਹੀ ਆ ਹਨਾ, ਰੈਡੀਸਨ ਬਲੂ ਦੇ ਬਿਲਕੁਲ ਨਾਲ ਹੀ।
ਹਾਂ, ਰੈਡੀਸਨ ਤੋਂ ਕਿਲੋਮੀਟਰ ਆ ਤੇ ਆਪਣਾ ਨਾਲ ਹੀ ਆ।
ਹਾਂਜੀ ਹਾਂਜੀ। ਤੇ ਏਅਰਪੋਰਟ ਵੀ ਬਿਲਕੁਲ ਲਾਗੇ ਹੀ ਆ ਹਨਾ।
ਏਅਰਪੋਰਟ ਵੀ ਲਾਗੇ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਰੇਟ ਆਪਣਾ ਏਅਰਪੋਰਟ ਵੀ ਨਾਲ ਹੀ ਆਪਣੇ।
ਫੋਨ, ਹਾਂਜੀ ਹਾਂਜੀ, ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂ, 77176 28038।
ਠੀਕ ਹੈ ਜੀ।
ਹਾਂਜੀ, ਇੱਕ ਹੋਰ ਨੰਬਰ ਲਾ ਲਓ, 97799 88038 ਵੀ ਨੰਬਰ ਹੈ।
ਤੇ ਘਰ ਦੇ ਹੀ ਪਸ਼ੂ ਫਿਰ ਆਪਣੇ? ਹਾਂਜੀ। ਠੀਕ ਹੈ ਜੀ। ਤੇ ਘਰ ਦੀਆਂ ਹੀ ਆ ਗਾਵਾਂ ਮੱਝਾਂ?
ਹਾਂ, ਘਰ ਦੀਆਂ ਗਾਵਾਂ ਲਿਆਂਦੀਆਂ ਸੀ, ਰਾਜਸਥਾਨ ਚੋਂ ਲਿਆਇਆ ਮੈਂ ਗਾਈਆਂ।
ਅੱਛਾ।
ਇਹ ਤੇ ਆਪਣਾ ਕੋਈ ਮਜਬੂਰੀ ਆਪਣੀ, ਕੋਈ ਲੇਬਰ ਦੀ ਲਾ ਲਓ ਜਾਂ ਕਿੱਦਾਂ ਲਾ ਲਓ, ਤੇ ਮੈਂ ਵੇਚ ਦੇਣੀ ਇੱਕ ਆਪਣਾ ਨਾ, ਤੇ ਇਸ ਕਰਕੇ ਵੇਚ ਦੇਣੀਆਂ ਵਾ।
ਹਾਂਜੀ।
ਜਾਂ ਮੱਝਾਂ ਵੇਚਣੀਆਂ, ਮੱਝਾਂ ਥੋੜ੍ਹੀਆਂ ਜਿਹੀਆਂ ਥੋੜ੍ਹੇ ਵੇਚਣੀਆਂ ਇਹ।
ਮੱਝਾਂ 2-4 ਦਿਨ ਖਲੋ ਕੇ ਵੇਚਣੀਆਂ ਨਾ, ਅੱਜ ਇੱਕ ਨੀਲੀ ਦੀ ਮੱਝ ਇੱਕ ਉਹ ਆ, ਤੇ ਬਾਕੀ ਅੱਜ ਗਾਵਾਂ ਹੀ ਦੋ ਵੇਚਣੀਆਂ ਹਨਾ।
ਹਾਂ, ਮੱਝਾਂ ਹੈ ਨਹੀਂ ਵੇਚਣੀਆਂ, ਮੱਝਾਂ ਦੋ ਚਾਰ ਦਿਨ ਹੋ ਗਏ ਵੇਚਣੀਆਂ ਇਹ। ਹਾਂਜੀ ਹਾਂਜੀ।
ਬਾਕੀ ਫਿਰ ਪਸ਼ੂ ਕੁਛ ਇੱਕ ਬੋਰੀ ਮੱਝ ਦੇ ਆ, ਵੱਛੀਆਂ ਘਰੇ ਰੱਖ ਲਈ।
ਮੱਝ ਪਸ਼ੂ ਉਧਰ ਬੱਝੇ ਹੈਗੇ ਉਧਰ।
ਉਸ ਤਰ੍ਹਾਂ ਇਹ ਆ ਵੀ ਆਪਣਾ ਦੁੱਧ ਦਾ ਕੰਮ ਆ ਹਨਾ।
ਹਾਂ, ਤਿੰਨ ਗਾਈਆਂ ਉਧਰ ਬੱਝੀਆਂ ਏ, ਤਿੰਨ ਗਾਵਾਂ ਗੋਦਾਮ 'ਚ ਆ।
ਅੱਛਾ। ਅੱਛਾ, ਇਹ ਆ ਵੀ ਦੁੱਧ ਦਾ ਕੰਮ ਆ।
ਹਾਂ, ਦੁੱਧ ਇੱਧਰ ਲੈ ਜਾਂਦੇ ਨਾ ਆਪੇ ਆ, ਏਅਰਫੋਰਸ ਵਾਲੇ ਲੈ ਜਾਂਦੇ ਸ਼ਾਮ ਨੂੰ ਸਾਰਾ ਹੀ, ਤੇ ਆਪਦੇ ਵਾਲੇ ਦੁੱਧ ਹੀ ਦੇਈਦਾ।
ਅੱਛਾ। ਅੱਛਾ, ਏਅਰ ਫੋਰਸ ਵਾਲੇ। ਅੱਛਾ, ਠੀਕ ਆ।
ਹਾਂਜੀ।
ਤੇ ਹੁਣ ਉਸ ਤਰ੍ਹਾਂ ਇਹ ਵੀ ਚਲੋ ਵੇਚ ਦੇਣੀ ਆ ਨਾ ਆਪਾਂ।
ਉਹ ਆ ਹੁਣ ਦੱਸਾਂ ਤੁਹਾਨੂੰ ਇੱਕ ਮਜਬੂਰੀ ਲੋ ਗੱਲ, ਤੇ ਇੱਕ ਨਾਲੇ ਆਪਣੇ ਪ੍ਰੋਗਰਾਮ ਥੋੜ੍ਹਾ ਜਿਹਾ, ਤੇ ਇਹ ਕਰਕੇ ਮੈਂ ਕਿਹਾ ਚੋਣੀਆਂ ਚਾਣੀਆਂ ਹੀ ਕਿੰਨੇ, ਇਸ ਕਰਕੇ ਫੇਰ ਲੈ ਆਵਾਂਗੇ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਤੇ ਸ਼ੁਰੂਆਤ ਫਿਰ ਆਹ ਵਾਲੀ ਪਹਿਲੇ ਨੰਬਰ ਵਾਲੀ ਸਾਹੀਵਾਲ ਤੋਂ ਕਰ ਲਈਏ।
ਇੱਥੋਂ ਕਰ ਲਓ।
ਕਿੰਨੇ ਚਿਰ ਦੀ ਸੂਈ ਆ ਇਹ?
ਇਹ ਵੀਰ ਜੀ ਕੋਈ ਮਹੀਨੇ ਦੀ ਹੋਈ ਗਈ ਸੂਈ ਇਹ, ਮਹੀਨੇ ਤੋਂ 10 ਦਿਨ ਉੱਤੇ ਹੀ ਗਿਣ ਲਓ ਤੁਸੀਂ।
ਤੇ ਦੁੱਧ ਇਹਦੇ ਕੋਲ? ਅੱਛਾ।
ਤੇ ਦੁੱਧ ਆ ਠੰਡਾ ਦੁੱਧ 8 ਕਿਲੋ ਥੱਲੇ, 8ੋਂ ਬਾਹਰ ਹੀ ਆ ਦੁੱਧ, ਤੇ ਠੰਡਾ ਦੀ 8 ਕਿਲੋ ਗਣੋ ਥੱਲੇ ਉਹਦੇ।
ਅੱਛਾ। ਬਾਕੀ ਦੁੱਧ ਮੱਝਾਂ ਵਰਗਾ ਹਨਾ।
ਦੁੱਧ ਬਹੁਤ ਸੰਘਣਾ ਇਹਨਾਂ ਦੀ ਆਉਂਦੀ ਆ 5 5 6 5 6 ਫੈਟ ਆਉਂਦੀ ਇਹਨਾਂ ਦੀ।
ਠੀਕ ਹੈ, ਲਿਆਓ ਫਿਰ। ਅੱਛਾ ਅੱਛਾ, ਠੀਕ।
ਹਾਂ,
ਤੋਰੀਆਂ ਫਿਰ ਇੱਕ ਵਾਰੀ ਇਹਨਾਂ। ਉਹ ਦੋਵੇਂ ਬੱਚੇ ਬੱਝੇ ਇਹਨਾਂ ਦੇ, ਤੇ ਮਹੀਨੇ ਦੇ ਲਾਗੇ ਬੰਨੇ ਹੀ ਆ ਬੱਚੇ ਦੋਵੇਂ ਇੱਕੋ ਜਿਹੇ।
ਨਾਲੇ ਇੱਕ ਮੈਨੂੰ ਇਹ ਗਾਈਆਂ ਸੂਪੀਆਂ ਘਰ, ਤਿੰਨ ਗਾਈਆਂ ਸੂਈਆਂ ਸੱਜਣਾ ਹੋਰ ਇਕੱਠੀਆਂ ਸੂਪੀਆਂ।
ਅੱਛਾ।
ਮੈਂ ਨਾਲੇ ਬਾਅਦ ਚ ਮੈਂ ਫਿਰ ਇਕੱਠਾ ਸੂਆ ਹੋ ਗਿਆ ਵਾ, ਤੇ ਬਾਅਦ 'ਚ ਗਰਮੀਆਂ 'ਚ ਫਿਰ ਗਰਮੀਆਂ 'ਚ ਲੈ ਆਵਾਂਗੇ ਇੱਕ, ਫਿਰ ਪਾ ਲਾਂਗੇ।
ਹਾਂਜੀ ਹਾਂਜੀ। ਫੇਰ ਪਾ ਲਾਂਗੇ ਹਨਾ। ਠੀਕ ਹੈ, ਅੱਜ ਲੈ ਆਇਓ ਜੀ।
ਲੈ ਯਾਰ ਆਓ ਇੱਥੇ ਬੰਦੇ ਬਾਹਰ ਬੰਦੇ ਤੋੜ।
ਹਾਂ, ਦੇਖ ਸਕਦੇ ਹੈਗੀ ਸਾਹੀਵਾਲ ਗਾਂ ਆ।
ਹਵਾਨੇ ਦੀ ਧੱਕ ਗਾਂਹ ਨੂੰ ਰੱਖਦੀ ਆ ਥੋੜੀ, ਨਿੱਗਰ ਹਵਾਨੇ ਦੀ ਆ।
ਪਹਿਲਣ ਜੇ ਪਹਿਲਣ ਬੱਚੀ
ਸੂਆ ਪਹਿਲਾਂ ਹੀ ਆ ਇਹਦਾ ਉਤਰ। ਅੱਜ ਲੈ ਆਓ।
ਮੇਰੇ ਨੂੰ ਨਹੀਂ ਦੰਦਾ ਜੀ, ਮੈਂ ਵੇਖੀ ਨਹੀਂ, ਨਹੀਂ ਦੰਦਾ ਜੀ ਅਜੇ।
ਡੇਅਰੀ ਦਾ ਕੰਮ ਲਾ ਲਓ ਜਾਂ ਦੁੱਧ ਦਾ ਕੰਮ ਲਾ ਲਓ, ਵੀਰ ਜੀ ਨਾਲ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ ਸਮਝ ਲੇ।
ਜਵਾਕ ਕੋਈ ਰੌਲਾ ਨਹੀਂ ਉਹਦਾ ਤੇ ਬੰਦੇ ਅੱਗੇ
ਤੇ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥੋੜਾ ਡਰਦੀ ਡਰਦੀ ਜੀ ਆ।
ਨਾ ਧਿਆਨ ਉਹ ਟਾਇਰ ਕਰਕੇ ਬੰਨ। ਜਵਾਕ ਹੈ ਨਾ ਅੰਦਰ, ਜਵਾਕਾਂ ਦਾ ਰੌਲਾ ਬੜਾ ਕਰਦੀਆਂ।
ਬਾਕੀ ਪਸ਼ੂ ਅੰਦਰ ਬੱਝੇ ਉਹਦੇ ਕਰਕੇ ਥੋੜਾ ਜਿਹਾ ਕਰਦੀ ਹੈ। ਉਸ ਤਰ੍ਹਾਂ ਠੰਡੀਆਂ ਧੀਰੀਆਂ ਜੇ।
ਮੈਂ ਨਾ ਇਹ ਬਹੁਤ ਠੰਡੀ ਸੀ ਆਹ ਤੇ ਲੱਤ ਨਹੀਂ ਚੁੱਕਦੀ, ਉਹ ਮਾੜਾ ਮਾੜਾ ਕਰਦੀ ਕਿਤੇ ਕਿਤੇ, ਜਵਾਕ ਬਣਾ ਬੰਦ ਨਾ ਸਾਈਡ ਤੇ ਅੱਛਾ ਕੇ ਫਿਰ ਕਰਦੀ ਮਾੜਾ ਮੋਟਾ।
ਅੱਛਾ ਅੱਛਾ, ਉਹ ਪਰਦੀ।
ਆਹ ਤੇ ਪੈਰ ਨਹੀਂ ਪੁੱਟਦੀ, ਇਹ ਠੰਡੀ ਬੜੀ ਜ਼ਿਆਦੀ।
ਅੱਛਾ, ਇਹ ਪੂਰੀ ਠੰਡੀ ਹੈ। ਇਹਦਾ ਮੁੱਲ ਫਿਰ?
ਮੁੱਲੇ ਦਾ ਆਪਾਂ ਜਿਹੜਾ ਲੈਣ ਦੇਣ ਕਰਨਾ ਨਾ, ਜਿਹੜਾ ਲੈਣ ਦੇਣ ਜੇ ਤੋਂ 100 ਰੁਪਇਆ ਛੋਟ ਹੀ ਕਰਨੀ ਆ, 30,000 ਦੀ ਦੇ ਦਾਂਗੇ।
ਹਾਂਜੀ ਹਾਂਜੀ। ਅੱਛਾ, 30,000 ਦੀ। ਠੀਕ ਹੈ ਜੀ,
ਲੈਣ ਵਾਲੇ ਮੁੱਲ ਪਾਉਣੇ ਆ ਜਿਹੜੇ ਚੋਂ ਲਈ ਲੈਣੀ ਤੁਹਾਨੂੰ ਪਤਾ।
ਠੀਕ ਹੈ ਜੀ।
ਹਾਂਜੀ, ਇਹ 100 ਛੋਟ ਹੀ ਕਰਨੀ।
ਤੇ ਲਿਆਓ ਦੂਸਰੀ ਗਾਂ ਵੀ ਦਿਖਾ ਦਈਏ। ਤੇ ਜਿਹੜੀ ਵੀਰ ਜੀ ਹੁਣ ਦੂਸਰੀ ਗਾਂ ਦਿਖਾਉਣ ਲੱਗੇ ਆ, ਇਹਦੇ ਕੋਲ ਕਿੰਨਾ ਦੁੱਧ?
ਹਾਂਜੀ, ਉੱਥੇ ਲਈ 8 ਕਿਲੋ ਜੀ, ਉਹਦੇ ਅੱਠੋਂ ਬਾਹਰ ਦੁੱਧ, ਉੱਥੇ ਨਾ ਦੁੱਧ ਜ਼ਿਆਦਾ, ਉੱਥੇ ਦਾ ਦੁੱਧ ਹੈਗਾ 10-12 ਕਿਲੋ।
ਅੱਛਾ, ਹਾਂਜੀ।
ਤੇ ਉਹਦੇ ਨਾਲ ਪੈਰ ਲੰਗਾਉਂਦਾ ਵੀ ਪੈਰ ਬੰਨਣ ਵਾਲੇ, ਕੱਲ ਮੈਂ ਵੇਖੇ ਪੁੱਟ ਕੇ ਉੱਥੇ ਚਾਪੜੀ ਉੱਠੀ ਪੈਰ ਦੀ ਨੌ ਦੀ ਥੱਲਿਓਂ, ਤੇ ਪੀੜ ਜੀ ਮਨਾਉਂਦੀ ਹੈ ਕੱਲ ਦੀ, ਤੇ ਕੱਲ ਦੁੱਧੋਂ ਘਟ ਗਈ ਕੱਲ ਦੀ ਥੋੜੀ।
ਅੱਛਾ ਅੱਛਾ
ਹੁਣ 8 ਕਿਲੋ ਦੁੱਧ ਹੈ, ਦੁੱਧ ਤਾਂ ਜ਼ਿਆਦਾ, 10 ਕਿਲੋ ਦੁੱਧ ਬਾਹਰ ਹੀ ਹੈ ਥੱਲੇ।
ਅੱਛਾ, ਠੀਕ ਹੈ ਜੀ।
ਹਾਂਜੀ, ਦੁੱਧ ਦਸਾਂ ਬਾਹਰ ਥੱਲੇ।
ਬਾਕੀ ਇਹ ਵੀ ਕਈ ਵਾਰੀ ਉੱਚੀਆਂ ਨੀਵੀਆਂ ਜਗ੍ਹਾ ਤੋਂ ਪੈਰ ਪੂਰ ਤੇ ਕਈ ਕੁਛ ਬਸ ਵੱਜ ਜਾਂਦਾ ਵਾ।
ਉੱਚੀ ਨਹੀਂ ਡਰ ਗਈ, ਡਰ ਗਈ, ਲੈ ਜਾਓ।
ਚਲੋ ਲੈ ਜਾ, ਕੋਈ ਗੱਲ ਨਹੀਂ।
ਇਹ ਕਰਕੇ ਨਾ ਪੀੜ ਮਨਾਉਂਦੀ ਹੈ ਮਾੜਾ ਮਾੜਾ ਤਰ੍ਹਾਂ ਕਰਕੇ ਪੁੱਟ ਕੇ ਵੇਖਿਆ ਪੈਰ ਦਾ ਤੇ ਮਨਾਉਂਦੀ ਮਾੜਾ ਮਾੜਾ
ਆਹ ਦੇਖ ਸਕਦੇ ਜੀ।
ਮਾੜਾ ਜਿਹਾ ਕਰਕੇ ਮਨਾਉਂਦੀ ਆ। ਅੱਗੇ ਨਾਲ ਜ਼ਿਆਦਾ ਕਰਦੀ, ਅੱਗੇ ਨਾਲ ਹਟ ਜਾਂਦੀ ਹੈ।
ਬਾਕੀ ਕੋਈ ਬਹੁਤਾ ਜ਼ਿਆਦਾ ਨਹੀਂ, ਉਨੀ ਇੱਕੀ ਆ ਕਿਤੇ। ਆ ਜਾ, ਲੈ ਆਓ। ਆ ਸਾਰੇ ਕੁੰਡੇ ਸਾਰੇ ਡੰਗਰ ਬੰਨਣ ਦੇ ਹੀ ਆ ਇੱਥੇ। ਪਹਿਲਾਂ ਵੀ ਵੀਰ ਜੀ ਨਾਲ ਕੋਈ ਵੀਡੀਓ ਪਾਈ ਨਹੀਂ ਤਾਂ ਕਾਫੀ ਜਾਨਵਰ ਹੁੰਦੇ ਸੀ, ਹੁਣ ਹੌਲੀ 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 ਵੇਚਤੇ ਸਾਰੇ।
ਹੌਲੀ ਕਰ, ਹੌਲੀ ਖੜੇ ਯਾਰ,
ਚਲੋ ਫਿਰ ਬੰਦ ਵੀਰ ਜੀ, ਨਵੀਂ ਇੱਥੇ ਬੰਦ।
ਲੈ ਜਾ ਉੱਧਰ, ਲੈ ਜਾ ਉੱਧਰ, ਲੈ ਜਾਈਏ।
ਤੇ ਬਾਕੀ ਥਣ ਇਹਦੇ ਕੋਲ ਵੀ ਚੰਗੇ ਲੱਗੇ ਆ।
ਉਹਦੇ ਵੈੜ ਦੰਦਾਂ ਹੀ ਨਹੀਂ ਮੈਂ ਵੇਖੀ ਨਹੀਂ ਉਦਾਂ, ਇਹ ਪੱਲੀ ਵੈੜ ਪਹਿਲਾਂ ਹੀ।
ਠੀਕ ਹੈ ਜੀ। ਇਹ ਆ ਵੀ ਜਿਹਨੇ ਘਰ ਦੁੱਧ ਵਰਤਣਾ ਵਾ ਉਹਨਾਂ ਲਈ ਚੰਗੀਆਂ ਵਾ।
ਇਹਦਾ ਵੀਰੇ ਇੱਕ ਗੱਲ ਹੋਰ ਜੀ ਵੀਰ ਜੀ, ਇਹ ਨਾ ਪਰਲੇ ਥਾਂ 'ਚ ਦੁੱਧ ਜ਼ਿਆਦਾ ਜੇ, ਉਹ ਪਰਲਾ ਥਾਂ ਨੀ ਅਗਲਾ, ਉਹ 'ਚ ਦੁੱਧ ਜ਼ਿਆਦਾ ਜੇ, ਉਹ 'ਚ ਦੁੱਧ 10 ਧਾਰਾਂ ਜ਼ਿਆਦਾ ਹੁੰਦੀਆਂ ਜੀ ਇਹ 'ਚੋਂ।
ਹਾਂਜੀ। ਅੱਛਾ, ਅਗਲਾ। ਅੱਛਾ,
ਹਾਂਜੀ, ਪਹਿਲੋਂ ਦੱਸ ਕੇ ਦੇਣਾ, ਮੁੜ ਕੇ ਅਗਲਾ ਹਨਾ ਗੱਲ ਲਾਂਭਾ ਨਹੀਂ ਲੈਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਉਹਦੇ ਥਣ ਪੂਰੇ ਉਤਰਾ ਦੂਜੀ ਪਰਲੀ ਦੇ?
ਆ ਉਹਦੇ ਬਰੋਬਰ ਆ, ਥਣ ਪੂਰੇ ਆ, ਥਣ ਇਹ ਵੀ ਦੁੱਧ ਥਣ ਨਹੀਂ ਮਾਰਿਆ ਵੀ ਧਾਰਾਂ ਵੱਧ ਕਿੱਧਰ ਸਭ ਅਗਲੇ ਥਾਂ ਗਾੜ 'ਚ ਥਣ 'ਚੋਂ ਧਾਰਾਂ ਵੱਧ ਆ, ਉਹ ਕਿ ਥਣ ਦਾ ਫਰਕ ਹੈ ਨਾ ਇਹਦਾ, ਧਾਰਾਂ ਵੱਧ ਆ।
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ?
ਇਹ ਮੁੱਲ ਵੀਰ ਜੀ ਕੋਈ ਚਲੋ ਲੈਣ ਦੇ ਦੱਸਿਆ ਤੁਹਾਨੂੰ 35,000 ਦੀ ਦੇ ਦਾਂਗੇ।
ਅੱਛਾ, 35,000 ਦੀ। ਬਾਕੀ 19 21 ਮਾਨਤਾਨ ਹੋ ਜੂ ਮੌਕੇ ਤੇ।
ਨਹੀਂ, ਬਸ ਇਹ ਕੋਈ 150 ਮਾਨ ਹੀ ਹੋਣਾ ਇਹ ਚ, ਮੈਂ ਤਾਂ ਮੁੱਲ ਹੀ ਨਿਕਲੇ ਪਏ ਆ, ਤੁਹਾਨੂੰ ਪਤਾ ਇਹ ਗਾਵਾਂ ਤੇ ਲੱਭਦੀਆਂ ਨਹੀਂ ਇਹਦੇ।
ਅੱਛਾ, ਠੀਕ। ਹਾਂਜੀ ਹਾਂਜੀ, ਇਹ ਗੱਲ ਸਹੀ ਤੁਹਾਡੀ ਵੀ ਇਹ ਥੋੜ੍ਹੀਆਂ ਘੱਟ ਲੱਭਦੀਆਂ।
ਇਹ ਮੈਂ ਉਧਰੋਂ ਗਾਵਾਂ ਲਿਆ, ਰਾਜਸਥਾਨ ਚੋਂ ਗਾਵਾਂ ਮੰਗਾਈਆਂ ਸੀ, ਮੈਂ ਆਪ ਗਿਆ ਲੈਣ।
ਅੱਛਾ,
ਤੇ ਇੱਕ ਕੱਲ ਗਾਂ ਇੱਕ ਹੋਰ ਵੇਚਤੀ, ਦੱਸਿਆ ਨਾ ਤੁਹਾਨੂੰ ਵੀ ਇੱਕ ਚਾਰ ਇੱਕ ਕੱਲ ਵੇਚੀ ਸਾਹੀਵਾਲ।
ਹਾਂਜੀ ਹਾਂਜੀ,
ਉਹ ਬੰਦਾ ਇੱਥੇ ਆ ਕੇ ਛੱਡੀ ਨਹੀਂ, ਉਹਨੇ ਧੱਕੇ ਨਾਲ ਲੈ ਗਿਆ, ਬਹੁਤ ਵਧੀਆ ਉਹ ਕਾਲੇ ਰੰਗ ਦੀ।
ਠੀਕ ਹੈ ਜੀ, ਠੀਕ ਆ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਚਵਾਈ ਕਰਕੇ ਪਾਸ ਕਰਕੇ ਤੇ ਆਪਣੀ ਮਰਜ਼ੀ ਨਾਲ ਹੀ ਪਸ਼ੂ ਖਰੀਦੋ ਜੀ।
ਲਿਆਂਦੀਆਂ ਤਾਂ ਮੈਂ ਦੁੱਧ ਵਾਸਤੇ, ਪਰ ਹੁਣ ਮਜਬੂਰੀ ਕਰਕੇ ਵੇਚਣੀਆਂ ਪੈ ਗਈਆਂ।